ਜੈਤਸਰੀ ਮਹਲਾ ਨੌਵਾਂ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਭੂਲਿਓ ਮਨ ਮਾਇਆ ਉਰਝਾਇਓ। ਜੋ ਜੋ ਕਰਮ ਕੀਓ ਲਾਲਚ ਲਗ ਤਿਹ ਤਿਹ ਆਪ ਬੰਧਾਇਓ। ਰਹਾਉ। ਸਮਝ ਨ ਪਰੀ ਬਿਖੈ ਰਸ ਰਚਿਓ ਜਸ ਹਰਿ ਕੋ ਬਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਿਨ ਬਨ ਖੋਜਨ ਕੋ ਧਾਇਓ। ਰਤਨ ਰਾਮ ਘਟ ਹੀ ਕੇ ਭੀਤਰ ਤਾ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਰਤਨ ਰਾਮ ਘਟ ਹੀ ਕੇ ਭੀਤਰ ਤਾ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਬਾਣੀ ਨੂੰ ਪਿਛਲੇ ਸਮੇਂ ਤੋਂ ਲਗਾਤਾਰ ਆਪਾਂ ਵਿਚਾਰ ਰਹੇ ਹਾਂ। ਧਨਾਸਰੀ ਰਾਗ ਵਿਚਲੀ ਜਿਹੜੀ ਬਾਣੀ ਸੀ ਗੁਰੂ ਸਾਹਿਬ ਦੀ, ਉਹ ਆਪਾਂ ਸੰਪੂਰਨ ਕੀਤੀ ਹੈ। ਅੱਜ ਤੋਂ ਜੈਤਸਰੀ ਰਾਗ ਦੀ ਜਿਹੜੀ ਹੈ ਉਹ ਆਰੰਭਤਾ ਹੋਈ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਣੀ ਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਇਕੱਤੀ ਰਾਗ ਨੇ। ਇਕੱਤੀਆਂ ਰਾਗਾਂ ਦੇ ਵਿੱਚ ਕੁਛ ਮਿਸ਼ਰਿਤ ਰਾਗ ਵੀ ਹੈਗੇ ਅੱਗੇ ਬਣਾਏ ਹੋਏ, ਜਿਵੇਂ ਗੌੜੀ ਪੂਰਬੀ ਹੈ, ਰਾਮਕਲੀ ਦੱਖਣੀ ਹੈਗਾ ਹੈ ਜੇ, ਹਨਾ, ਇਹ ਮਿਸ਼ਰਤ ਰਾਗ ਹੋ ਜਾਂਦੇ ਆ। ਇਕੱਤੀ ਰਾਗ ਮਹਾਰਾਜ ਨੇ ਵਰਤੇ, ਜਿਨ੍ਹਾਂ ਵਿੱਚੋਂ ਇੱਕ ਜੈਤਸਰੀ ਰਾਗ ਹੈਗਾ। ਪਹਿਲਾ ਸਰਲੇਖ ਹੀ ਹੈ ਜੈਤਸਰੀ ਰਾਗ ਦਾ ਸੂਚਕ ਹੈ। ਮਹੱਲਾ ਨੌਵਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੂਚਕ ਹੈ। ਇੱਕ ਓੰਕਾਰ ਆਪਣੇ ਇਸ਼ਟ ਦੇ ਬਾਰੇ ਦੇ ਵਿੱਚ ਦੱਸਿਆ ਜਾ ਰਿਹਾ। ਪੁਰਾਣੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਕਿ ਜਦੋਂ ਵੀ ਕਾਵਿ ਨੂੰ ਲਿਖਿਆ ਜਾਂਦਾ ਸੀਗਾ ਤਾਂ ਸਭ ਤੋਂ ਪਹਿਲਾਂ ਜਿਹੜਾ ਨਮਨ ਹੁੰਦਾ ਸੀਗਾ ਉਹ ਆਪਣੇ ਇਸ਼ਟ ਨੂੰ ਹੁੰਦਾ ਸੀ, ਉਹਦੀ ਉਸਤਤ ਕੀਤੀ ਜਾਂਦੀ ਸੀ। ਗੁਰੂ ਸਾਹਿਬ ਵੀ ਇੱਥੇ ਦੱਸਦੇ ਆ ਇੱਕ ਓੰਕਾਰ, ਇੱਕ ਪਰਮੇਸ਼ਰ, ਇੱਕ ਬ੍ਰਹਮ, ਉਹ ਅਦੁੱਤੀ ਹੈ। ਹਰ ਜਗ੍ਹਾ ਦੇ ਉੱਤੇ, ਹਰ ਥਾਂ ਦੇ ਉੱਤੇ, ਹਰ ਸਮੇਂ ਇੱਕ ਰਸ ਵਿਆਪਕ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਕਿਤੇ ਰੱਬ ਥੋੜ੍ਹਾ ਹੈ ਤੇ ਕਿਤੇ ਰੱਬ ਜ਼ਿਆਦਾ ਹੈ, ਕਦੇ ਵੀ ਨਹੀਂ। ਨਾ, ਇੱਕ ਸਮਾਨ, ਇੱਕ ਰਸ ਉਹ ਹਰ ਥਾਂ ਤੇ ਵਰਤ ਰਿਹਾ ਹੈ ਜੀ।
ਗੁਰਬਾਣੀ ਨੇ ਤਾਂ ਬੜਾ ਸਪਸ਼ਟ ਕੀਤਾ ਹੋਇਆ ਨਾ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ ਹੈ। ਇਹ ਸਾਰਾ ਜਗਤ ਉਸ ਅਕਾਲ ਪੁਰਖ ਦੀ ਕੋਠੀ ਹੈ ਤੇ ਉਹ ਇਹਦੇ ਅੰਦਰ ਬੈਠਾ ਹੋਇਆ ਹੈ ਜੀ। ਇਹ ਭੁਲੇਖੇ ਨਾ ਸਾਨੂੰ ਆਪਣੀ ਸੁਰਤ ਵਿੱਚੋਂ ਕੱਢ ਲੈਣੇ ਚਾਹੀਦੇ ਆ ਕਿ ਜਿਹੜੀਆਂ ਧਾਰਮਿਕ ਥਾਵਾਂ ਨੇ ਸ਼ਾਇਦ ਉਹੀਓ ਰੱਬ ਦਾ ਘਰ ਹੁੰਦੀਆਂ ਨੇ। ਇਸੇ ਲਈ ਸਾਡੇ ਜੀਵਨ ਦੇ ਵਿੱਚ ਨਾ ਕੋਈ ਸੁਧਾਰ ਨਹੀਂ ਹੋ ਪਾ ਰਿਹਾ, ਕਿਉਂਕਿ ਜਦੋਂ ਅਸੀਂ ਧਾਰਮਿਕ ਸਥਾਨਾਂ ਦੇ ਉੱਤੇ ਜਾਂਦੇ ਹਾਂ ਉੱਥੇ ਤੇ ਸਾਡੇ ਅੰਦਰ ਇੱਕ ਭੈ ਮੌਜੂਦ ਹੈ ਨਿਰਮਲ, ਕਿ ਇੱਥੇ ਉੱਚਾ ਨਹੀਂ ਬੋਲਣਾ, ਨੀਵਾਂ ਨਹੀਂ ਬੋਲਣਾ, ਗੰਦਾ ਨਹੀਂ ਬੋਲਣਾ, ਭੈੜਾ ਨਹੀਂ ਬੋਲਣਾ, ਨਾ ਭੈੜਾ ਸੋਚਣਾ ਹੈਗਾ ਹੈ, ਨਾ ਕੁਛ ਬੁਰਾ ਕਰਨਾ। ਇੱਕ ਡਰ ਹੈ ਅੰਦਰ, ਸਹਿਮ ਹੈ ਅੰਦਰ, ਨਿਰਮਲ ਭਾਉ ਆ ਜਿਹੜਾ, ਚੰਗੀ ਗੱਲ ਹੈ। ਪਰ ਜਦੋਂ ਅਸੀਂ ਉਸ ਧਾਰਮਿਕ ਥਾਂ ਦੀ ਚਾਰ ਦੀਵਾਰੀ ਦੇ ਵਿੱਚੋਂ ਬਾਹਰ ਹੁੰਨੇ ਆ ਤੇ ਫਿਰ ਉਹ ਸਾਰਾ ਕੁਛ ਹੀ ਅਸੀਂ ਕਰੀ ਜਾਂਦੇ ਹਾਂ, ਕਿਉਂਕਿ ਸਾਨੂੰ ਲੱਗਦਾ ਇੱਥੇ ਤੇ ਸਾਡੇ ਕੋਲ ਅਥਾਰਟੀ ਹੈਗੀ ਹੈ ਜੇ, ਇੱਥੇ ਕਿਹੜਾ ਸਾਨੂੰ ਰੱਬ ਦੇਖ ਸਕਦਾ ਹੈ ਜਾਂ ਰੱਬ ਕੁਛ ਕਰ ਸਕਦਾ ਹੈਗਾ ਹੈ ਜੇ। ਸੋ ਇਹ ਜਿਹੜਾ ਭੁਲੇਖਾ ਹੈ ਨਾ, ਇਹ ਸਾਨੂੰ ਆਪਣੇ ਜੀਵਨ ਦੇ ਵਿੱਚੋਂ ਦੂਰ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਸਾਡੇ ਹਰ ਕਰਮ ਨੂੰ ਦੇਖ ਰਹੇ ਹੈ, ਉਹ ਚਾਹੇ ਅਸੀਂ ਕਿਤੇ ਵੀ ਬੈਠ ਕੇ ਕਰ ਰਹੇ ਹੋਈਏ ਜੇ। ਸਦ ਸੁਣਦਾ ਹੈ, ਸਦ ਵੇਖਦਾ, ਉਹ ਹਮੇਸ਼ਾ ਸੁਣ ਵੀ ਰਿਹਾ ਹੈ, ਉਹ ਹਮੇਸ਼ਾ ਵੇਖ ਵੀ ਰਿਹਾ ਹੈ। ਸੋ ਇਹ ਗੱਲ ਸਾਨੂੰ ਹਮੇਸ਼ਾ ਖਿਆਲ ਰੱਖਣੀ ਚਾਹੀਦੀ ਹੈ। ਉਹ ਇੱਕ ਰਸ ਵਿਆਪਕ ਨੇ, ਜਿੰਨਾ ਰੱਬ ਧਾਰਮਿਕ ਸਥਾਨ ਤੇ ਓਨਾ ਹੀ ਰੱਬ ਮੇਰੇ ਆਪਣੇ ਘਰੇ ਹੈਗਾ ਹੈ। ਜਿਹੋ ਜਿਹਾ ਬਿਹੇਵੀਅਰ ਮੈਨੂੰ ਧਾਰਮਿਕ ਸਥਾਨ ਦੇ ਉੱਤੇ ਰੱਖਣਾ ਚਾਹੀਦਾ, ਉਹ ਜਿਹਾ ਮੈਨੂੰ ਆਪਣੇ ਪਰਿਵਾਰ ਅੰਦਰ ਵੀ ਰੱਖਣਾ ਚਾਹੀਦਾ ਹੈ ਜੀ। ਉਹ ਡਰ ਭੈ ਭਾਵ ਨਹੀਂ, ਨਿਰਮਲ ਭਾਵ ਆ ਜਿਹੜਾ ਉਹ ਬਣਿਆ ਰਹਿਣਾ ਚਾਹੀਦਾ। ਫਿਰ ਉਹਦਾ ਵਿਸ਼ੇਸ਼ਣ ਦੱਸਿਆ ਗਿਆ ਹੈ ਸੱਤ। ਇਹ ਰੱਬ ਜੀ ਦੀ ਹੋਂਦ ਤੇ ਹਸਤੀ ਦਾ ਪ੍ਰਤੀਕ ਹੈਗਾ। ਗੁਰਮਤਿ ਇਹ ਗੱਲ ਮੰਨਦੀ ਹੈਗੀ ਹੈ ਕਿ ਸਭ ਕੁਝ ਬਿਨਸ ਜਾਏਗਾ, ਜੇ ਨਹੀਂ ਬਿਨਸੇਗਾ ਤੇ ਉਹ ਅਕਾਲ ਪੁਰਖ ਬ੍ਰਹਮ ਹੈ ਜਿਹੜਾ ਨਹੀਂ ਬਿਨਸ ਸਕਦਾਗਾ, ਕਿਉਂਕਿ ਉਹ ਸਦੀਵੀ ਸੱਚ ਹੈ ਜੇ। ਇਸੇ ਲਈ ਗੁਰੂ ਮਹਾਰਾਜ ਨੇ ਜਿਸ ਵਕਤ ਜਪ ਬਾਣੀ ਦਾ ਉਚਾਰਨ ਕੀਤਾ ਤੇ ਉਹਦਾ ਜਿਹੜਾ ਪਹਿਲਾ ਆਪਣਾ ਸ਼ਲੋਕ ਹੈ ਨਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਉਹਦੇ ਦੁਆਰਾ ਸਾਨੂੰ ਬਿਲਕੁਲ ਸਾਫ਼ ਤੇ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਪਰਮੇਸ਼ਰ ਉਦੋਂ ਵੀ ਸੀ ਜਦੋਂ ਕੁਛ ਵੀ ਨਹੀਂ ਸੀ। ਫਿਰ ਜਦੋਂ ਇਹ ਖਲਕਤ ਬਣੀ, ਸਮਾਂ ਬਣਿਆ, ਹੈ ਨਾ, ਜਾਂ ਆਪਾਂ ਕਹਿ ਲਈਏ ਭੂਤਕਾਲ, ਤੇ ਪਰਮੇਸ਼ਰ ਉਦੋਂ ਵੀ ਹੈ, ਪਾਸਟ ਦੇ ਵਿੱਚ ਵੀ, ਫਿਰ ਪ੍ਰੈਜ਼ੈਂਟ ਦੇ ਵਿੱਚ ਵੀ ਵਾਹਿਗੁਰੂ ਜੀ ਮੌਜੂਦ ਨੇ, ਹਰ ਇੱਕ ਜਗ੍ਹਾ ਦੇ ਉੱਤੇ ਹੈਗੇ ਆ। ਤੇ ਜਦੋਂ ਕੁਛ ਵੀ ਨਹੀਂ ਰਹੇਗਾ ਆਉਣ ਵਾਲੇ ਭਵਿੱਖ ਵਿੱਚ, ਉਦੋਂ ਵੀ ਵਾਹਿਗੁਰੂ ਮੌਜੂਦ ਰਹੇਗਾ ਜੀ। ਉਹਦੀ ਹੋਂਦ ਤੇ ਹਸਤੀ ਸਦੀਵੀ ਹੈ। ਮਹਾਰਾਜ ਦੱਸਦੇ ਹੈ, ਉਹਦੀ ਸਭ ਤੋਂ ਵੱਡੀ ਕੁਆਲਿਟੀ ਗੁਰੂ ਮਹਾਰਾਜ ਨੇ ਦੱਸੀ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਉਹਦੇ ਵਰਗਾ ਨਾ ਕੋਈ ਹੋਇਆ, ਨਾ ਕਦੇ ਹੋ ਸਕਦਾ ਹੈ। ਨਾ ਉਹ ਮਰੈ ਨਾ ਹੋਵੈ ਸੋਗ। ਉਹ ਮਰਦਾ ਨਹੀਂ। ਮਰਦਾ ਕਿਉਂ ਨਹੀਂ? ਕਿਉਂਕਿ ਉਹ ਜਨਮਦਾ ਹੀ ਨਹੀਂਗਾ। ਜੋ ਜਨਮੇਗਾ ਨਾ, ਉਹਨੂੰ ਮਰਨਾ ਪੈਣਾ ਹੀ ਪੈਣਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਉਹਦੇ ਤੋਂ ਸਾਰਾ ਕੁਝ ਪੈਦਾ ਹੋ ਰਿਹਾ, ਇਸੇ ਲਈ ਬਿਨਸ ਰਿਹਾ, ਪਰ ਉਹ ਨਹੀਂ ਜੇ ਬਿਨਸ ਰਿਹਾ। ਇਸ ਲਈ ਉਹਦੀ ਹਸਤੀ, ਉਹਦੀ ਹੋਂਦ ਹੈ ਜਿਹੜੀ, ਉਹ ਸਦੀਵੀ ਹੈਗੀ ਹੈ। ਮਿਲੇਗਾ ਕਿਵੇਂ, ਪ੍ਰਾਪਤ ਕਿਵੇਂ ਹੋਏਗਾ? ਗੁਰਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਰਹਿਮਤ ਦੁਆਰਾ, ਗੁਰੂ ਦੀ ਬਲੈਸਿੰਗ ਦੁਆਰਾ। ਸੋ ਸਾਡੇ ਲਈ ਜਿਹੜੀ ਸਭ ਤੋਂ ਮਹੱਤਵਪੂਰਨ ਚੀਜ਼ ਹੈ, ਉਹ ਹੈ ਗੁਰੂ ਦੀ ਬਲੈਸਿੰਗ ਲੈਣੀ, ਗੁਰੂ ਦੀ ਕਿਰਪਾ ਦੇ ਪਾਤਰ ਬਣਨਾ। ਤੇ ਗੁਰੂ ਦੀ ਕਿਰਪਾ ਦੇ ਪਾਤਰ ਬਣਨ ਵਾਸਤੇ ਸਾਨੂੰ ਕਰਨਾ ਕੀ ਪਏਗਾ ਜੀ? ਸਾਨੂੰ ਉਹੀਓ ਕੁਝ ਕਰਨਾ ਪਏਗਾ ਜੋ ਗੁਰੂ ਸਾਹਿਬ ਚਾਹੁੰਦੇ ਹੈ, ਕੁਦਰਤੀ ਹੈ। ਫੇਰ ਹੀ ਤੇ ਅਸੀਂ ਉਹਨਾਂ ਦੀ ਕਿਰਪਾ ਦੇ ਪਾਤਰ ਬਣ ਸਕਦੇ ਹਾਂ ਨਾ। ਜੇ ਕੋਈ ਆਪਣੇ ਮਨ ਵਿੱਚ ਇਹ ਸੋਚਦਾ ਨਾ ਵੀ ਸ਼ਾਇਦ ਗੁਰੂ ਨੂੰ ਸੋਨਾ ਭੇਟ ਕਰਕੇ ਜਾਂ ਮਹਿੰਗੇ ਮਹਿੰਗੇ ਆਪਾਂ ਕਹਿ ਲਈਏ ਬਸਤਰ ਭੇਟ ਕਰਕੇ ਖੁਸ਼ ਕੀਤਾ ਜਾ ਸਕਦਾ ਹੈ, ਨਹੀਂ। ਗੁਰੂ ਤੇ ਖੋਟੇ ਸਿੱਕੇ ਤੇ ਵੀ ਰੀਝ ਸਕਦਾ ਹੈ ਜੀ। ਗੁਰੂ ਨੂੰ ਖੁਸ਼ ਕਰਨ ਦੇ ਲਈ ਸਮਰਪਣ ਭਾਵਨਾ ਦਾ ਹੋਣਾ ਜ਼ਰੂਰੀ ਹੈ ਜੀ। ਆਪਣੇ ਆਪ ਨੂੰ ਗੁਰੂ ਦੇ ਅੱਗੇ ਭੇਟ ਕਰਨਾ ਪਏਗਾ। ਆਪਣੀ ਮੱਤ, ਆਪਣੀ ਅਕਲ ਦੇ ਜਿਹੜੇ ਘੋੜੇ ਭੱਜ ਰਹੇ ਆ ਨਾ, ਉਹ ਬਿਲਕੁਲ ਬੰਦ ਕਰਨੇ ਪੈਣਗੇ ਜੀ। ਜੀਵਨ ਦੇ ਅੰਦਰ ਇਸ ਗੱਲ ਨੂੰ ਆਪਣੇ ਲਾਗੂ ਕਰਨਾ ਪਏਗਾ। ਗੁਰ ਕਹਿਆ ਸਾ ਕਾਰ ਕਮਾਵੋ। ਜੋ ਗੁਰੂ ਸਾਹਿਬ ਆਖਦੇ ਪਏ ਆ, ਮੈਂ ਕੇਵਲ ਉਹੀਓ ਕਰਾਂਗਾ। ਜਿੱਧਰੋਂ ਮੈਨੂੰ ਗੁਰੂ ਹੋੜਦਾ ਹੈ, ਮੋੜਦਾ ਹੈ, ਮੈਂ ਉਹ ਕੰਮ ਨਹੀਂ ਕਰਾਂਗਾ ਜੀ। ਹੁਣ ਜਿੰਨਾ ਕਿ ਮੇਰੇ ਲਈ ਕਹਿ ਦੇਣਾ ਸੌਖਾ ਹੈ, ਤੁਹਾਡੇ ਲਈ ਸੁਣ ਲੈਣਾ ਸੌਖਾ ਹੈ, ਸੱਚੀ ਗੱਲ ਇਹੀ ਹੈ, ਇਹਨੂੰ ਅਮਲ ਵਿੱਚ ਲਿਆਉਣਾ ਬਹੁਤ ਔਖਾ ਹੈ ਜੀ, ਬਹੁਤ ਔਖਾ ਹੈ। ਪੈਸਾ ਟਕਾ ਦੇ ਦੇਣਾ, ਧਨ ਦੌਲਤ ਦੇ ਦੇਣਾ, ਸੋਨਾ ਚਾਂਦੀ ਦੇ ਦੇਣਾ, ਇਹ ਤੇ ਬਹੁਤ ਈਜ਼ੀ ਚੀਜ਼ਾਂ ਨੇ। ਆਪਣਾ ਆਪਾ ਗੁਰੂ ਦੇ ਅੱਗੇ ਭੇਟ ਕਰਨਾ ਇਹ ਬਹੁਤ ਔਖਾ ਹੈ ਜੀ। ਇਹ ਸੌਖੀ ਖੇਡ ਨਹੀਂ ਗੀ। ਇਸ ਲਈ ਤੇ ਦੱਸਿਆ ਨਾ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਨਾ। ਜੇ ਇਸ਼ਕ ਕੀਤਾ ਹੈ ਨਾ, ਫਿਰ ਆਪਣੇ ਆਪ ਨੂੰ ਖਤਮ ਕਰ ਲੈ। ਖਤਮ ਕਰਨ ਦਾ ਮਤਲਬ ਹੀ ਇਹ ਹੈ ਕਿ ਆਪਣੀਆਂ ਇੱਛਾਵਾਂ ਨੂੰ, ਆਪਣਾ ਜਿਹੜਾ ਦੌੜਦਾ ਹੋਇਆ ਮਨ ਹੈ, ਇਹਨੂੰ ਕਾਬੂ ਵਿੱਚ ਲੈ ਕੇ ਆਉਣਾ, ਆਪਣੇ ਆਪੇ ਨੂੰ ਮਾਰਨਾ ਤੇ ਗੁਰੂ ਦੇ ਕੋਲ ਭੇਟ ਕਰ ਦੇਣਾ। ਸੱਚੇ ਪਾਤਸ਼ਾਹ ਜਿਵੇਂ ਤੁਹਾਨੂੰ ਚਾਹਵੇ ਉਵੇਂ ਤੁਸੀਂ ਵਰਤ ਸਕਦੇ ਹੋ।
ਉਸੇ ਤਰੀਕੇ ਦੇ ਨਾਲ ਇਹ ਸਮਰਪਣ ਭਾਵਨਾ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਫਿਰ ਗੁਰਪ੍ਰਸਾਦ ਦੇ ਪਾਤਰ ਬਣਿਆ ਜਾਂਦਾ। ਇਹ ਚੇਤਾ ਰੱਖਣਾ, ਇਹਨੂੰ ਪ੍ਰਸ਼ਾਦ ਨਹੀਂ ਪੜ੍ਹਨਾਗਾ। ਜਾਣੇ ਅਣਜਾਣੇ ਦੇ ਵਿੱਚ ਅੱਜ ਸਾਡੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਇਹ ਆ ਗਈ ਹੈ ਕਿ ਅਸੀਂ ਸੰਥਿਆ ਲੈ ਕੇ ਗੁਰਬਾਣੀ ਦਾ ਪਾਠ ਨਹੀਂ ਕਰਦੇਗੇ। ਸਾਨੂੰ ਲੱਗਦਾ ਨਾ ਸਾਨੂੰ ਪੰਜਾਬੀ ਪੜ੍ਹਨੀ ਆ ਗਈ ਹੈ ਤੇ ਬਹੁਤ ਵੱਡੀ ਗੱਲ ਹੈਗੀ ਹੈ ਤੇ ਅਸੀਂ ਗੁਰਬਾਣੀ ਵੀ ਪੜ੍ਹ ਸਕਦੇ ਹੈਗੇ ਹਾਂ। ਇਸੇ ਲਈ ਆਮ ਤੌਰ ਦੇ ਉੱਤੇ ਅਸੀਂ ਇਹ ਵਖਰੇਵਾਂ ਹੀ ਨਹੀਂ ਕਰ ਪਾਉਂਦੇਗੇ ਕਿ ਪ੍ਰਸ਼ਾਦ ਤੇ ਪ੍ਰਸਾਦ ਦਾ ਕੀ ਫਰਕ ਹੈਗਾ ਹੈ ਜੀ। ਪ੍ਰਸ਼ਾਦ ਖਾਣ ਵਾਲੀ ਵਸਤੂ ਹੈ ਤੇ ਪ੍ਰਸਾਦ ਹੈ ਜਿਹੜਾ ਉਹ ਬਖਸ਼ਿਸ਼ ਹੈ, ਰਹਿਮਤ ਹੈ, ਕਿਰਪਾ ਹੈ ਜੀ। ਸੋ ਇਹ ਖਿਆਲ ਰੱਖਣਾ ਹੈ ਜੀ। ਅੱਗੇ ਰਹਾਉ ਵਾਲਾ ਬੰਦ ਹੈ। ਆਮ ਤੌਰ ਦੇ ਉੱਤੇ ਜਿਹੜੇ ਗੁਣੀ ਜਨ ਨੇ, ਵਿਦਵਾਨ ਨੇ ਗੁਰਬਾਣੀ ਦੇ, ਉਹਨਾਂ ਦਾ ਇਹ ਮੰਨਣਾ ਹੈ ਕਿ ਜਿਹੜਾ ਰਹਾਉ ਵਾਲਾ ਬੰਦ ਹੁੰਦਾ ਹੈ ਨਾ, ਉਹ ਇੱਕ ਤਤਸਾਰ ਹੁੰਦਾ ਹੈ ਤੇ ਬਾਕੀ ਸਾਰਾ ਸ਼ਬਦ ਉਹਦਾ ਵਿਸਥਾਰ ਹੁੰਦਾ ਹੈ। ਵੈਸੇ ਤੇ ਚਾਹੀਦਾ ਵੀ ਬਹੁਤਾਤ ਵਿੱਚ ਇਹ ਹੈ ਕਿ ਜਦੋਂ ਕੀਰਤਨ ਵੀ ਕੀਤਾ ਜਾ ਰਿਹਾ ਹੈ ਨਾ, ਉਦੋਂ ਰਹਾਉ ਵਾਲੇ ਬੰਦ ਦੀ ਹੀ ਟੇਕ ਲਈ ਜਾਵੇ, ਤਾਂ ਕਿ ਵਾਰ-ਵਾਰ ਇਹ ਗੱਲ ਸਪਸ਼ਟ ਹੋ ਜਾਏ ਕਿ ਗੁਰੂ ਸਾਹਿਬ ਸ਼ਬਦ ਦੇ ਅੰਦਰ ਸਾਨੂੰ ਕੀ ਭਾਵ ਦ੍ਰਿੜ ਕਰਵਾ ਰਹੇ ਨੇ। ਸੋ ਮਹਾਰਾਜ ਆਖਦੇ ਆ, ਭੂਲਿਓ ਮਨ ਮਾਇਆ ਉਰਝਾਇਓ। ਗੱਲ ਵਾਕਈ ਮਨ ਦੀ ਹੈ, ਤਨ ਦੀ ਨਹੀਂ ਗੀ। ਤਨ ਤੇ ਕਈ ਵਾਰੀ ਸਹੀ ਰਾਹ ਦੇ ਉੱਤੇ ਜਾ ਰਿਹਾ ਹੁੰਦਾ, ਪਰ ਮਨ ਹੈ ਨਾ ਜਿਹੜਾ, ਉਹ ਭਟਕ ਜਾਂਦਾ ਹੈ। ਬੜੇ ਵਾਰੀ ਹੁੰਦਾ ਬੰਦਾ ਹੱਥ 'ਚ ਗੁਰਬਾਣੀ ਲੈ ਕੇ ਬੈਠਾ ਹੋਇਆ ਹੈ, ਬੰਦਾ ਗੁਰਦੁਆਰੇ ਬੈਠਾ ਹੋਇਆ ਹੈ, ਪਰ ਜਿਹੜਾ ਮਨ ਹੈ ਨਾ, ਉਹ ਇਹੋ ਜਿਹੀ ਥਾਂ ਦੇ ਉੱਤੇ ਚਲਾ ਗਿਆ ਹੈ ਵੀ ਜਿਹਨੂੰ ਤਸੱਵਰ ਵਿੱਚ ਵੀ ਲੈ ਕੇ ਆਈਏ ਤੇ ਸ਼ਾਇਦ ਕਹੀਏ ਕਿ ਇਹ ਪਾਪ ਹੈ, ਗੁਨਾਹ ਹੈ, ਐਬ ਹੈ ਜੀ। ਇਹ ਆਪਾਂ ਦੇਖਦੇ ਹਾਂ ਆਪਣੇ ਜੀਵਨ ਦੇ ਅੰਦਰ, ਹੈ ਨਾ। ਈਵਨ ਕਈ ਵਾਰੀ ਅਸੀਂ ਚੰਗੇ ਕੰਮ ਵੀ ਪਿੱਛੇ ਮਾੜੀ ਮਨਸਾ ਰੱਖ ਕੇ ਕਰਦੇ ਹਾਂ, ਇਹ ਵਾਪਰਦਾ ਹੈ ਜੀ। ਖਰਾਬੀਆਂ ਸਾਰੀਆਂ ਹੀ ਮਨ ਦੀਆਂ ਨੇ ਜੀ। ਮਨ ਹੀ ਬੰਦੇ ਨੂੰ ਚਲਾ ਰਿਹਾ ਹੈ ਜੀ। ਮਨ ਕੋਲ ਬਹੁਤ ਤਾਕਤ ਹੈ ਜੀ। ਇਹ ਮਨ ਦਿਖਾਈ ਨਹੀਂ ਜੇ ਦਿੰਦਾਗਾ, ਪਰ ਤੋਰ ਮਨ ਹੀ ਰਿਹਾ ਹੈ ਜੀ। ਮਨ ਸਾਨੂੰ ਆਖੇ ਨਾ ਤੂੰ ਗੁਰਦੁਆਰੇ ਜਾ, ਆਪਾਂ ਜਾਵਾਂਗੇ। ਮਨ ਆਖੇ ਨਹੀਂ, ਹੁਣ ਤੇ ਠੰਡ ਜਿਹੀ ਹੋ ਗਈ ਹੈ, ਹਨਾ, ਥੋੜ੍ਹਾ ਟਾਈਮ ਹੋਰ ਹਜੇ ਲੇਟ ਜਾਈਏ, ਬੰਦਾ ਨਹੀਂ ਉੱਠ ਸਕੇਗਾ। ਮਨ ਬੰਦੇ ਨੂੰ ਮਾੜੇ ਪਾਸੇ ਵੀ ਖੜਦਾ ਹੈ, ਮਨ ਬੰਦੇ ਨੂੰ ਚੰਗੇ ਪਾਸੇ ਵੀ ਖੜਦਾ ਹੈ ਜੀ। ਇਹ ਤੇ ਹੁਣ ਸਾਨੂੰ ਮਨ ਦੇ ਨਾਲ ਹੀ, ਇਸੇ ਲਈ ਗੁਰਬਾਣੀ ਦੇ ਅੰਦਰ ਇਹ ਗੱਲ ਦ੍ਰਿੜ ਕੀਤੀ ਗਈ ਹੈ ਕਿ ਮਨ ਦੇ ਨਾਲ ਡਾਇਲੋਗ ਕਰਨਾ ਪਏਗਾ, ਮਨ ਦੇ ਨਾਲ ਗੋਸ਼ਟ ਕਰਨੀ ਪਏਗੀ, ਮਨ ਦੇ ਨਾਲ ਇੱਥੋਂ ਤੱਕ ਵੀ ਜੇ ਸੂਤਰ ਨਾ ਆਉਂਦਾ ਹੋਵੇ ਤੇ ਇਹਦੇ ਨਾਲ ਲੜਨਾ ਵੀ ਪਏਗਾ ਤੇ ਇਹਨੂੰ ਗੋਡਿਆਂ ਪਰਨੇ ਕਰਨਾ ਪਏਗਾ ਜੀ।
ਉਦੋਂ ਬਿਨਾਂ ਗੱਲ ਨਹੀਂ ਜੇ ਮੰਨਣੀ ਗੀ। ਮਨ ਬਦਲ ਜਾਏ ਤੇ ਜੀਵਨ ਦੀ ਸ੍ਰਿਸ਼ਟੀ ਬਦਲ ਜਾਂਦੀ ਹੈ, ਦ੍ਰਿਸ਼ਟੀ ਬਦਲ ਜਾਂਦੀ ਹੈ, ਹਕੀਕਤ ਹੈ ਜੀ। ਇਸੇ ਲਈ ਮਨ ਜੀਤੇ ਜਗ ਜੀਤ ਦੀ ਗੱਲ ਹੈਗੀ ਹੈ। ਮਨ ਨੂੰ ਜਿੱਤਣਾ ਸਭ ਤੋਂ ਵੱਧ ਜ਼ਰੂਰੀ ਹੈਗਾ। ਤੇ ਹੁਣ ਮਨ ਭਟਕ ਚੁੱਕਾ ਹੈ, ਮਹਾਰਾਜ ਦੱਸ ਰਹੇ ਆ। ਤੇ ਭਟਕ ਕੇ ਗਿਆ ਕਿਹੜੇ ਪਾਸੇ ਨੂੰ ਆ? ਮਾਇਆ ਉਰਝਾਇਓ, ਮਾਇਆ ਵਿੱਚ ਉਲਝ ਗਿਆ। ਤੇ ਮਾਇਆ ਕੱਲਾ ਪੈਸਾ ਟਕਾ ਨਹੀਂ ਜੇ ਹੁੰਦਾ ਗਾ। ਬੜੇ ਵਾਰੀ ਧਾਰਮਿਕ ਦੁਨੀਆ ਦੇ ਅੰਦਰ ਵੀ ਚੀਜ਼ਾਂ ਮਾਇਆ 'ਚ ਕਨਵਰਟ ਹੋ ਜਾਂਦੀਆਂ ਨੇ। ਬੰਦੇ ਅੰਦਰ ਵਾਹ ਵਾਹ ਦੀ ਭੁੱਖ ਜਿਹੜੀ ਪੈਦਾ ਹੋ ਜਾਂਦੀ ਹੈ ਨਾ, ਇਹ ਵੀ ਇੱਕ ਮਾਇਆ ਦਾ ਹੀ ਰੂਪ ਹੈ ਜੀ। ਇਹਦੇ ਜ਼ਰੀਏ ਉਹ ਆਪਣੀ ਹਉਮੈ ਨੂੰ ਸੈਟੀਸਫਾਈ ਕਰਨਾ ਚਾਹੁੰਦਾ ਹੁੰਦਾ ਹੈ ਜੀ। ਧਰਮ ਦੀ ਦੁਨੀਆ 'ਚ ਵੀ ਮਾਇਆ ਪੈਰ ਪਸਾਰ ਕੇ ਬੈਠੀ ਹੋਈ ਹੈ ਜੀ। ਮੈਨੂੰ ਤੇ ਹਮੇਸ਼ਾ ਇਹ ਲੱਗਦਾ ਹੈ ਵੀ ਜੇ ਵਾਹਿਗੁਰੂ ਜੀ ਨੂੰ ਹਿਰਦੇ ਵਿੱਚ ਲੈ ਕੇ ਆਉਣਾ ਹੈ ਨਾ, ਤੇ ਮਾਇਆ ਨੂੰ ਘਰੋਂ ਕੱਢਣਾ ਹੀ ਪੈਂਦਾ ਹੈ। ਪਰ ਜੇ ਮਾਇਆ ਨੂੰ ਹਿਰਦੇ 'ਚ ਲੈ ਕੇ ਆਉਣਾ ਪਵੇ, ਵਾਹਿਗੁਰੂ ਜੀ ਨੂੰ ਕੱਢਣਾ ਨਹੀਂ ਪੈਂਦਾ, ਇਹ ਆਪਣੇ ਆਪ ਹੀ ਆ ਕੇ ਜੀਵਨ ਦੇ ਵਿੱਚੋਂ ਸਾਡੇ ਵਿੱਚੋਂ ਮਨਫੀ ਕਰ ਦਿੰਦੀ ਹੈ। ਵਾਹਿਗੁਰੂ ਜੀ ਦਾ ਨਿਕਲਣਾ ਰੱਬੀ ਗੁਣਾਂ ਦਾ ਨਿਕਲ ਜਾਣਾ ਹੈ। ਮਾਇਆ ਦਾ ਆਉਣਾ ਜੀਵਨ ਵਿੱਚ ਅਵਗੁਣਾਂ ਦਾ ਆ ਜਾਣਾ ਹੈ ਜੀ। ਗੁਰੂ ਸਾਹਿਬ ਨੇ ਦੱਸਿਆ ਮਾਇਆ ਹੈ ਕੀ ਹੈ ਜੀ। ਕਦੇ ਇਹਨੂੰ ਦੇਖਣ ਦੀ, ਵਿਚਾਰਨ ਦੀ ਕੋਸ਼ਿਸ਼ ਕੀਤੀ ਹੈ? ਸੱਚੇ ਪਾਤਸ਼ਾਹ ਕਹਿੰਦੇ ਜਿਤ ਹਰ ਵਿਸਰੈ ਮੋਹ ਊਪਜੈ ਭਾਉ ਦੂਜਾ ਲਾਇਆ। ਇਹ ਮਾਇਆ ਹੈ। ਹੁਣ ਜਿਹਦੇ ਕਰਕੇ ਸਾਨੂੰ ਹਰ ਜੀ ਵਿਸਰ ਰਹੇ ਹੈ, ਹੁਣ ਉਹ ਆਲਸ ਕਰਕੇ ਵੀ ਵਿਸਰ ਸਕਦੇ ਹੈ, ਉਹ ਵਡਿਆਈ ਕਰਕੇ ਵੀ ਵਿਸਰ ਸਕਦੇ ਹੈ, ਉਹ ਨਿੰਦਿਆ ਕਰਕੇ ਵੀ ਵਿਸਰ ਸਕਦੇ ਹੈ, ਤੇ ਹੋਰ ਬੜੀਆਂ ਚੀਜ਼ਾਂ ਹੈਗੀਆਂ ਨੇ ਆਪਣੀ ਲਾਈਫ ਦੇ ਅੰਦਰ। ਜਦੋਂ ਅਸੀਂ ਥੋੜ੍ਹਾ ਡੂੰਘਿਆਈ ਦੇ ਨਾਲ ਜਾ ਕੇ ਪੜਚੋਲ ਕਰਾਂਗੇ ਤੇ ਸਾਨੂੰ ਪਤਾ ਲੱਗ ਹੀ ਜਾਣਾ ਹੈ ਜੀ। ਤੇ ਮਹਾਰਾਜ ਕਹਿੰਦੇ ਇਹ ਸਭ ਕੁਝ ਮਾਇਆ ਹੀ ਆ ਫਿਰ। ਤੇ ਬੰਦਾ ਉਲਝ ਗਿਆ ਇਹਦੇ ਅੰਦਰ, ਬੰਦੇ ਦੇ ਉਲਝਣ ਤੋਂ ਭਾਵ ਮਨ ਉਲਝ ਗਿਆ। ਤੇ ਪਾਤਸ਼ਾਹ ਕਹਿੰਦੇ ਜੋ ਜੋ ਕਰਮ ਕੀਓ ਲਾਲਚ ਲਗ, ਕਹਿੰਦੇ ਲਾਲਚ ਦੇ ਵਿੱਚ ਪੈ ਕੇ, ਲੋਭ ਵਿੱਚ ਪੈ ਕੇ ਫਿਰ ਜੋ ਜੋ ਕੰਮ ਕੀਤਾ ਹੈ ਨਾ, ਤੇ ਤੇ ਆਪ ਬੰਧਾਇਓ। ਬੰਦਾ ਜਿਵੇਂ ਜਿਵੇਂ ਉਹਨਾਂ ਨੂੰ ਕਰਦਾ ਗਿਆ ਨਾ, ਤਿਵੇਂ ਤਿਵੇਂ ਉਹ ਫਾਹੀਆਂ ਦੇ ਵਿੱਚ ਫਸਦਾ ਗਿਆ ਹੈ ਜੀ, ਉਹ ਫਸਦਾ ਗਿਆ। ਹੁਣ ਮੈਂ ਵਡਿਆਈ ਵਾਸਤੇ ਕੁਛ ਕਰ ਰਿਹਾ ਜੀ, ਵੀ ਲੋਕ ਮੈਨੂੰ ਚੰਗਾ ਚੰਗਾ ਕਹਿਣ, ਹੈ ਨਾ, ਵੀ ਬਹੁਤ ਵਧੀਆ ਜੀ, ਇਹ ਚੰਗਾ ਗੁਰਸਿੱਖ ਹੈਗਾ ਜੀ, ਇਹ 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 ਚੰਗਾ ਵਖਿਆਨ ਕਰ ਲੈਂਦਾ ਹੈਗਾ ਜੀ। ਹੁਣ ਉਹ ਮੇਰੇ ਅੰਦਰ ਚੱਲ ਰਿਹਾ, ਮੈਂ ਇਹ ਵਾਹ ਵਾਹ ਖੱਟਣ ਵਾਸਤੇ ਨਾ ਹੋਰ ਹੋਰ ਕੰਮ ਕਰਾਂਗਾ ਜੀ, ਹੈ ਨਾ, ਵੀ ਜਿਹਦੇ ਵਿੱਚ ਹੋਰ ਲੋਕ ਕਹਿਣ ਬੱਲੇ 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 ਹੋਵੇ, ਹੈ ਨਾ। ਪਰ ਇਨਡਾਇਰੈਕਟਲੀ ਮੈਂ ਆਪਣੇ ਆਪ ਨੂੰ ਨਾ ਫਾਹੀ ਦੇ ਵਿੱਚ ਫਸਾ ਰਿਹਾ। ਤੇ ਫਾਹੀ ਕਾਹਦੀ ਹੈ? ਹਉਮੈ ਦੀ।
ਉਹਦੇ ਵਿੱਚ ਮੈਂ ਫਸ ਰਿਹਾ ਜੇ। ਹੌਲੀ ਹੌਲੀ ਕੀ ਹੋਊਗਾ, ਇੱਕ ਦਿਨ ਮੈਂ ਇੰਨਾ ਕੁ ਜਕੜਿਆ ਜਾਊਂ ਕਿ ਕਿਸੇ ਨੇ ਮੇਰਾ ਕੁਛ ਨਿੰਦ ਦਿੱਤਾ ਨਾ ਤੇ ਮੇਰੇ ਅੰਗ ਤੇ ਸੱਟ ਵੱਜੇਗੀ ਤੇ ਮੈਂ ਕ੍ਰੋਧਿਤ ਹੋ ਜਾਵਾਂਗਾ। ਹੋ ਸਕਦਾ ਕਿ ਮੈਂ ਤੁਹਾਡੇ ਸਾਹਮਣੇ ਉਹਦਾ ਦਿਖਾਵਾ ਨਾ ਕਰਾਂ, ਪਰ ਅੰਦਰ ਤੇ ਮੇਰਾ ਰਿੱਝ ਰਿਹਾ ਹੈ ਨਾ, ਤੇ ਵਾਹਿਗੁਰੂ ਜੀ ਇਸ ਚੀਜ਼ ਨੂੰ ਜਾਣਦੇ ਨੇ। ਇਹ ਜਸਟ ਇੱਕ ਐਗਜ਼ਾਮਪਲ ਹੈ ਸਮਝਣ ਦੇ ਵਾਸਤੇ। ਤੇ ਜਦੋਂ ਅਸੀਂ ਸਾਰੇ ਆਪਣੇ ਆਪਣੇ ਜੀਵਨ ਨੂੰ ਦੇਖਾਂਗੇ ਤੇ ਸਾਨੂੰ ਪਤਾ ਲੱਗੇਗਾ ਵਾਕਈ ਅਸੀਂ ਤੇ ਕਿੰਨਾ ਡੂੰਘਾ ਫਸ ਚੁੱਕੇ ਹਾਂ ਜੀ। ਇਵਨ ਦੁਨਿਆਵੀ ਪਦਾਰਥਾਂ ਦਾ ਲਾਲਚ ਵੀ ਤੇ ਇਹੋ ਜਿਹੀ ਗੱਲ ਹੈ ਨਾ, ਅਸੀਂ ਇੰਨੇ ਕੁ ਜ਼ਿਆਦਾ ਡਿਪੈਂਡ ਹੋ ਗਏ ਹਾਂ ਪਦਾਰਥਾਂ ਦੇ ਉੱਤੇ, ਅਸੀਂ ਤਸੱਵਰ ਹੀ ਨਹੀਂ ਕਰ ਸਕਦੇ ਉਦੋਂ ਬਿਨਾਂ ਆਪਣੀ ਲਾਈਫ ਨੂੰ। ਆ ਗਰਮੀਆਂ ਦੇ ਵਿੱਚ ਲਾਈਟ ਥੋੜ੍ਹਾ ਟਾਈਮ ਲਈ ਉੱਠ ਜਾਏ ਤੇ ਸਾਡੀ ਕੀ ਹਾਲਤ ਹੋ ਜਾਂਦੀ ਹੈ। ਆਪਾਂ ਕਿਤੇ ਜਾ ਰਹੇ ਹੈਗੇ ਆ, ਮੋਬਾਈਲ ਡੈੱਡ ਹੋ ਜਾਏ, ਸਾਰੀ ਸੁਰਤ ਮੋਬਾਈਲ ਦੇ ਵਿੱਚ ਹੀ ਰਹੇਗੀ। ਮੋਬਾਈਲ ਕਿਤੇ ਭੁੱਲ ਗਏ, ਸਾਰੀ ਸੁਰਤ ਉੱਧਰ ਵੜੀ ਰਹੇਗੀ ਜੀ। ਕਿੰਨਾ ਕੁਝ ਵਾਪਰਦਾ ਹੈ ਜਦੋਂ ਅਸੀਂ ਦੇਖਦੇ ਹਾਂ ਜੀ ਪੜਚੋਲ ਕਰਕੇ। ਗੁਰੂ ਸਾਹਿਬ ਸਾਨੂੰ ਇਹ ਸਮਝਾ ਰਹੇ ਆ। ਮਹਾਰਾਜ ਕਹਿੰਦੇ ਆਪਣੇ ਆਪ ਨੂੰ ਬੰਨ੍ਹ ਰਿਹਾ ਹੈ ਉਹਨਾਂ ਦੇ ਅੰਦਰ ਇਹ। ਫਿਰ ਇਹਨੂੰ ਹੋਰ ਵਿਸਥਾਰ ਦਿੱਤਾ ਬਾਦਸ਼ਾਹ ਨੇ, ਕਹਿੰਦੇ ਸਮਝ ਨਾ ਪਰੀ, ਕਹਿੰਦੇ ਇਹਨੂੰ ਗਿਆਨ ਹੀ ਨਹੀਂ ਹੋ ਸਕਿਆ, ਇਹ ਸਮਝ ਹੀ ਨਹੀਂ ਸਕਿਆਗਾ ਵੀ ਇਹ ਮੈਂ ਗਲਤ ਟਰੈਕ ਤੇ ਜਾ ਰਿਹਾ। ਬਿਖੈ ਰਸ ਰਚਿਓ, ਇੰਨਾ ਜ਼ਿਆਦਾ ਇਹਨੂੰ ਜ਼ਹਿਰ ਵਿੱਚੋਂ ਸਵਾਦ ਆ ਰਿਹਾ ਨਾ ਜਿਹੜਾ ਬਿਆਨ ਹੀ ਨਹੀਂ ਹੋ ਸਕਦਾਗਾ, ਉਹਦੇ ਵਿੱਚੋਂ ਇਹਨੂੰ ਸਵਾਦ ਆ ਰਿਹਾ। ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ ਹੈ ਜੀ। ਹੁਣ ਗੰਦਲ ਹੁੰਦੀ ਹੈ ਨਾ, ਉਹਨੂੰ ਆਪਾਂ ਇੱਕ ਨੂੰ ਤੋੜਦੇ ਹਾਂ, ਉਹਦੀ ਜਗ੍ਹਾ ਤੇ ਦੂਜੀ ਫੁੱਟ ਆਉਂਦੀ ਹੈ, ਫਿਰ ਤੀਜੀ ਫੁੱਟ ਆਉਂਦੀ ਹੈ, ਚੌਥੀ ਫੁੱਟ ਆਉਂਦੀ ਹੈ। ਬਿਲਕੁਲ ਇਸੇ ਤਰ੍ਹਾਂ ਇੱਛਾਵਾਂ ਦਾ ਸੰਬੰਧ ਹੈ ਸਾਡੀਆਂ ਦਾ। ਇੱਕ ਨੂੰ ਪੂਰਾ ਕਰਦੇ ਹਾਂ, ਦੂਜੀ ਆ ਜਾਂਦੀ ਹੈ, ਦੂਜੀ ਨੂੰ ਪੂਰਾ ਕਰਦੇ ਹਾਂ, ਤੀਜੀ ਆ ਜਾਂਦੀ ਹੈ, ਚੌਥੀ ਆ ਜਾਂਦੀ ਹੈ, ਇਸੇ ਤਰ੍ਹਾਂ ਕੰਟੀਨਿਊ ਰਹਿੰਦਾ ਹੈ ਸਾਰਾ ਕੁਝ। ਹੁਣ ਗੁਰੂ ਸਾਹਿਬ ਇਹ ਗੱਲ ਸਾਨੂੰ ਸਮਝਾ ਰਹੇ ਆ। ਤੇ ਇਹਦੇ 'ਚ ਹੋਇਆ ਕੀ, ਜਸ ਹਰ ਕੋ ਬਿਸਰਾਇਓ, ਜਿਹੜਾ ਰੱਬ ਜੀ ਦੀ ਬੰਦਗੀ ਸੀ, ਉਸਤਤ ਸੀ, ਉਹ ਵਿਸਰ ਗਈ। ਹੁਣ ਇਹਦਾ ਵਿਸਰਨ ਦਾ ਭਾਵ ਇਹ ਨਹੀਂਗਾ ਕਿ ਵਿਖਿਆ 'ਚ ਫਸਿਆ ਹੋਇਆ ਬੰਦਾ ਪਾਠ ਨਹੀਂ ਕਰ ਰਿਹਾ, ਗੁਰਦੁਆਰੇ ਨਹੀਂ ਜਾ ਰਿਹਾਗਾ, ਕਥਾ ਕੀਰਤਨ ਨਹੀਂ ਕਰ ਰਿਹਾ, ਉਹ ਸਭ ਕੁਝ ਕਰਦਾ ਹੋ ਸਕਦਾ ਹੈ ਪਰ ਉਹਨੂੰ ਜਸ ਵਿਸਰ ਗਿਆ। ਹੁਣ ਜਸ ਦੇ ਵਿਸਰਨ ਦਾ ਭਾਵ ਅਸਲ ਵਿੱਚ ਇਹ ਹੈ ਕਿ ਬੀ ਪ੍ਰੈਕਟੀਕਲ ਉਹ ਅੰਦਰੋਂ ਖਾਲੀ ਹੈ ਜੀ, ਉਹਦੇ ਅੰਦਰ ਸਾਰੇ ਉਹ ਔਗਣ, ਉਹ ਦੋਸ਼, ਉਹ ਬੁਰਿਆਈਆਂ ਮੌਜੂਦ ਨੇ ਜਿਹੜੀਆਂ ਇੱਕ ਉਸ ਮਨੁੱਖ ਵਿੱਚ ਮੌਜੂਦ ਨੇ ਜੋ ਬਿਲਕੁਲ ਹੀ ਸਤਸੰਗਤ ਦੇ ਨਾਲੋਂ ਟੁੱਟਾ ਹੋਇਆ ਹੈ ਜੀ। ਇਹ ਜ਼ਰੂਰੀ ਨਹੀਂਗਾ। ਆਪਾਂ ਕਈ ਵਾਰੀ ਦੇਖਦੇ ਆ ਨਾ, ਕਬੀਰ ਸਾਹਿਬ ਨੇ ਬਾਣੀ ਦੇ ਅੰਦਰ ਵੀ ਇਹ ਗੱਲ ਸਾਨੂੰ ਸਮਝਾਈ ਹੈ। ਕਈ ਵਾਰੀ ਆਪਾਂ ਕੀ ਦੇਖਦੇ ਆ ਵੀ ਕੋਈ ਫਲ ਹੈ ਜਿਹੜਾ ਉਹ ਟਾਹਣੀ ਨਾਲ ਜੁੜਿਆ ਹੋਇਆ ਹੈ, ਪਰ ਜਦੋਂ ਤੇਜ਼ ਹਵਾਵਾਂ ਚੱਲਦੀਆਂ ਨੇ ਨਾ, ਝਟਕਾ ਪੈ ਜਾਂਦਾ। ਹੁਣ ਉਹ ਦਿਖਦਾ ਤੇ ਜੁੜਿਆ ਹੋਇਆ ਹੈ, ਉਹਦਾ ਅੱਧਾ ਪਾਸਾ ਜਿਹੜਾ ਪੱਕ ਜਾਂਦਾ, ਅੱਧਾ ਉਸੇ ਤਰ੍ਹਾਂ ਪਿਲਪਿਲਾ ਰਹਿ ਜਾਂਦਾ।
ਤੇ ਉਹ ਖਾਣ ਦੇ ਕੰਮ ਨਹੀਂ ਆਉਂਦਾ ਗਾ, ਉਹ ਵਿਕਦਾ ਨਹੀਂ ਗਾ, ਉਹ ਅੰਤ ਨੂੰ ਸੁੱਟਿਆ ਹੀ ਜਾਂਦਾ ਰੂੜੀ ਦੇ ਉੱਤੇ। ਬੜੇ ਇਹੋ ਜਿਹੇ ਜੀਵਨ ਨੇ ਜਿਹੜੇ ਬਾਹਰੋਂ ਪੱਕੇ ਹੋਏ ਦਿਖਾਈ ਦਿੰਦੇ ਆ, ਪਰ ਜਦੋਂ ਅੰਦਰ ਥੋੜ੍ਹਾ ਜਿਹਾ ਟੋਹਿਆ ਜਾਂਦਾ ਪਿਲਪਿਲੇ ਨੇ ਬਿਲਕੁਲ। ਤੇ ਗੁਰੂ ਸਾਹਿਬ ਦੱਸ ਰਹੇ ਆ, ਇਹੀ ਤੇ ਸਮੱਸਿਆ ਹੈ ਨਾ। ਮਹਾਰਾਜ ਕਹਿੰਦੇ ਅੰਦਰ ਕੁਝ ਹੋਰ ਹੈ, ਬਾਹਰ ਕੁਝ ਹੋਰ ਹੈ ਜੇ। ਇਸੇ ਨੂੰ ਪਾਤਸ਼ਾਹ ਸਮਝਾ ਰਹੇ ਹੈ। ਮਹਾਰਾਜ ਕਹਿੰਦੇ ਜਸ ਹਰ ਕੋ ਬਿਸਰਾਇਓ, ਰੱਬ ਜੀ ਦਾ ਜਸ ਸੀ ਜਿਹੜਾ ਉਹ ਵਿਸਾਰ ਦਿੱਤਾ। ਸੰਗ ਸੁਆਮੀ, ਉਹਨੇ ਸਮੱਸਿਆ ਇੱਥੋਂ ਪਤਾ ਲੱਗ ਜਾਂਦਾ ਕਿ ਜਸ ਵਿਸਰ ਚੁੱਕਾ ਹੈ ਜੀ। ਵਾਹਿਗੁਰੂ ਜੀ ਹਮੇਸ਼ਾ ਅੰਗ ਸੰਗ ਨੇ। ਬਾਣੀ ਦੇ ਵਿੱਚ ਰੋਜ਼ ਥਾਂ ਪੁਰ ਥਾਂ ਕਿੰਨੀਆਂ ਥਾਵਾਂ ਦੇ ਉੱਤੇ ਅਸੀਂ ਪੜ੍ਹਦੇ ਹਾਂ ਕਿ ਪਰਮੇਸ਼ਰ ਹਮੇਸ਼ਾ ਨਾਲ ਹੈ, ਸਭ ਤੋਂ ਨੇੜੇ ਪਰਮੇਸ਼ਰ ਹੈ ਵਾਹਿਗੁਰੂ ਜੀ ਹੈ। ਉਹ ਤੇ ਹੱਥਾਂ ਪੈਰਾਂ ਨਾਲੋਂ ਵੀ ਨੇੜੇ ਹੈ ਜੇ। ਆਮ ਤੌਰ ਤੇ ਇੱਕ ਸਵਾਲ ਕਰ ਦੇ ਦਿੰਦਾ, ਨੇੜੇ ਰੱਬ ਕੇ ਘਸੁੰਨ। ਹੁਣ ਦੁਨਿਆਵੀ ਮਨੁੱਖ ਕਹਿੰਦਾ ਘਸੁੰਨ ਹੈ, ਪਰ ਜਿਹੜੇ ਰੱਬੀ ਪੁਰਖ ਨੇ ਨਾ, ਜਦੋਂ ਉਹਨਾਂ ਨੂੰ ਪੜ੍ਹਾਂਗੇ, ਗੁਰਬਾਣੀ ਅੰਦਰ ਭਗਤ ਰਵਿਦਾਸ ਜੀ ਨੂੰ ਪੜ੍ਹ ਕੇ ਦੇਖੋਗੇ ਤੇ ਤੁਹਾਨੂੰ ਪਤਾ ਲੱਗੇਗਾ ਉਹ ਤੇ ਕਹਿ ਰਹੇ ਰੱਬ ਤੇ ਹੱਥਾਂ ਪੈਰਾਂ ਨਾਲੋਂ ਵੀ ਨੇੜੇ ਆ, ਘਸੁੰਨ ਵੱਟੇ ਰਹਿ ਜਾਂਦੇ ਆ, ਬੰਦਾ ਨਹੀਂ ਹੱਥ ਚੁੱਕ ਪਾਉਂਦਾ। ਸੋ ਇਹ ਗੱਲ ਸਾਨੂੰ ਸਮਝਣੀ ਬਹੁਤ ਜ਼ਰੂਰੀ ਹੈ ਕਿ ਰੱਬ ਜੀ ਸਾਡੇ ਅੰਗ ਸੰਗ ਨੇ ਜੇ, ਉਹ ਸਾਡੇ ਤੋਂ ਦੂਰ ਨਹੀਂ ਗੇ ਜੇ। ਹਾਥ ਪੈ ਨੇੜੇ ਆ, ਉਹ ਤੇ ਹੱਥਾਂ ਪੈਰਾਂ ਨਾਲੋਂ ਨੇੜੇ ਆ ਸਾਡੇ। ਪਰ ਹੋਇਆ ਕਿ ਸੋ ਜਾਣਿਓ ਨਾ ਹੈ, ਉਹਨੂੰ ਮਹਿਸੂਸ ਹੀ ਨਹੀਂ ਕੀਤਾ ਵੀ ਉਹ ਤੇ ਮੇਰੇ ਨੇੜੇ ਆ। ਬਨ ਖੋਜਨ ਕੋ ਧਾਇਓ, ਤੇ ਜੰਗਲਾਂ ਵੱਲ ਉਹਨੂੰ ਲੱਭਣ ਲਈ ਦੌੜ ਪਏ, ਜੰਗਲਾਂ ਵੱਲ। ਅੱਛਾ, ਹੁਣ ਜੰਗਲ ਨੂੰ ਆਪਾਂ ਇੱਕ ਪ੍ਰਤੀਕ ਸਮਝੀਏ ਵੀ ਬਾਹਰੋਂ ਢੂੰਡ ਰਿਹਾ ਬੰਦਾ, ਬਾਹਰੋਂ ਲੱਭ ਰਿਹਾ, ਬਾਹਰੋਂ ਤਲਾਸ਼ ਕਰ ਰਿਹਾ। ਹੁਣ ਆਪਾਂ ਗੁਰੂ ਘਰ ਜਾਣਾ ਹੈ, ਗੁਰੂ ਘਰ ਜਾ ਕੇ ਅਸੀਂ ਗੁਰੂ ਦੁਆਰੇ ਹੋਏ ਸੋਝੀ ਪਾਇਸੀ ਵਾਲਾ ਕਨਸੈਪਟ ਆਪਣੇ ਜੀਵਨ ਵਿੱਚ ਲੈ ਕੇ ਆਉਣਾ। ਸਤ ਸੰਗਤ ਦੇ ਵਿੱਚੋਂ ਉਹ ਦ੍ਰਿਸ਼ਟੀ, ਉਹ ਗਿਆਨ ਹਾਸਲ ਕਰਨਾ ਹੈ ਕਿ ਸਾਨੂੰ ਆਪਣੇ ਅੰਗ ਸੰਗ ਪਰਮੇਸ਼ਰ ਦਾ ਅਹਿਸਾਸ ਹੋਵੇ, ਉਹਨਾਂ ਦਾ ਅਨੁਭਵ ਹੋਵੇ ਕਿ ਵਾਹਿਗੁਰੂ ਜੀ ਮੇਰੇ ਨਾਲ ਨੇ। ਇਹ ਹੋਣਾ ਚਾਹੀਦਾ ਹੈ ਸਾਨੂੰ, ਬਹੁਤ ਜ਼ਰੂਰੀ ਹੈ। ਹੁਣ ਸਮੱਸਿਆ ਜੀਵਨ ਦੀ ਵੱਡੀ ਇਹ ਬਣ ਗਈ ਹੈ ਕਿ ਅਸੀਂ ਵੀ ਵਾਹਿਗੁਰੂ ਜੀ ਨੂੰ ਕੇਵਲ ਬਾਹਰ ਹੀ ਮਿੱਥ ਲਿਆ ਹੈ ਜੀ। ਅਸੀਂ ਮਹਿਸੂਸ ਹੀ ਨਹੀਂ ਕਰ ਪਾ ਰਹੇਗੇ ਕਿ ਉਹ ਤੇ ਮੇਰੇ ਹਿਰਦੇ ਦੇ ਅੰਦਰ ਬੈਠਾ ਹੈ ਜੀ। ਰੋਜ਼ ਪੜ੍ਹ ਰਹੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਇਹ ਜੋਤ ਨੇ ਪ੍ਰਗਟ ਹੋਣਾ ਗੁਰੂ ਦੀ ਸਿੱਖਿਆ ਦੇ ਦੁਆਰਾ, ਪਰ ਉਹ ਸਿੱਖਿਆ ਸੁਣਨੀ ਪੈਣੀ ਹੈ ਨਾ। ਇਹ ਕਹਿਣਾ ਪੈਣਾ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੁਣ ਇਹ ਤੇ ਅਰਦਾਸ ਕਰ ਹੀ ਨਹੀਂ ਪਾ ਰਹੇ। ਗੁਰੂ ਘਰ ਜਾ ਕੇ ਵੀ ਸਾਡੀਆਂ ਅਰਦਾਸਾਂ ਦੁਨਿਆਵੀ ਪਦਾਰਥਾਂ ਤੇ ਖਲੋਤੀਆਂ ਨੇ, ਦੁਨਿਆਵੀ ਇੱਛਾਵਾਂ ਤੇ ਖਲੋਤੀਆਂ ਨੇ, ਉਦੋਂ ਅੱਗੇ ਵਧ ਹੀ ਨਹੀਂ ਪਾ ਰਹੇ ਅਸੀਂ। ਅੰਦਰ ਉਹ ਭੁੱਖ, ਉਹ ਪਿਆਸ ਜਿਹੜੀ ਚਾਹੀਦੀ ਸੀਗੀ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਓ ਪਿਰ ਦੇਖਣ ਕੀ ਆਸ, ਉਹ ਪੈਦਾ ਹੀ ਨਹੀਂ ਹੋ ਰਹੀਗੀ।
ਗੁਰੂ ਸਾਹਿਬ ਸਮਝਾ ਰਹੇ ਹੈ, ਕਹਿਣ ਲੱਗੇ ਬੜੀ ਵੱਡੀ ਸਮੱਸਿਆ ਪੈਦਾ ਹੋ ਗਈ ਹੈ ਜੀਵਨ ਦੀ ਹੈ। ਬਾਹਰ ਢੂੰਡ ਰਿਹਾ, ਹੋਰ ਤਰ੍ਹਾਂ ਦੀਆਂ ਭਗਤੀਆਂ ਦੇ ਅੰਦਰ ਰੁੱਝ ਗਿਆ ਹੈਗਾ, ਕਰਮਕਾਂਡਾਂ ਦੇ ਅੰਦਰ ਪੈ ਗਿਆ ਹੈਗਾ। ਰਤਨ ਰਾਮ ਘਟ ਹੀ ਕੇ ਭੀਤਰ, ਅੰਦਰ ਹੀ ਪਿਆ ਹੋਇਆ ਹੈ ਜੀ। ਨਾਮ ਰੂਪੀ ਹੀਰਾ, ਪਰਮੇਸ਼ਰ ਰੂਪੀ ਹੀਰਾ ਅੰਦਰ ਹੀ ਹੈ ਜੇ, ਅੰਦਰ ਤਲਾਸ਼ ਨਹੀਂ ਕਰ ਪਾ ਰਿਹਾਗਾ। ਤੇ ਮਹਾਰਾਜ ਦੱਸਦੇ ਆ ਤਾ ਕੋ ਗਿਆਨ ਨਾ ਪਾਇਓ, ਕਹਿੰਦੇ ਇਹਦੀ ਸੋਝੀ ਨਹੀਂ ਆਈ, ਇਹਨੂੰ ਗਿਆਨ ਹੀ ਨਹੀਂ ਹੋਇਆ ਇਹਦਾ, ਅੰਦਰ ਵਾਲੇ ਪਾਸੇ ਤੇ ਝਾਕਿਆ ਹੀ ਨਹੀਂ ਕਦੇ, ਬਾਹਰ ਹੀ ਢੂੰਡਦਾ ਫਿਰਦਾ ਹੈਗਾ ਜੀ। ਜਿੰਨਾ ਚਿਰ ਅੰਦਰੋਂ ਪਰਮੇਸ਼ਰ ਜੀ ਦਾ ਅਨੁਭਵ ਨਹੀਂ ਹੁੰਦਾ ਨਾ, ਮਾਫ ਕਰਨਾ ਮਨੁੱਖ ਨੂੰ ਬਾਹਰੋਂ ਵੀ ਅਨੁਭਵ ਨਹੀਂ ਹੋ ਸਕਦਾ। ਬਾਹਰ ਦੇ ਪਦਾਰਥ ਜਿਤਨੇ ਮਰਜ਼ੀ ਰਸੀਲੇ ਹੋਣ, ਮਿੱਠੇ ਹੋਵਣ, ਜੇ ਅੰਦਰ ਦੀ ਮਿਠਾਸ ਬੰਦੇ ਦੀ ਕਿਸੇ ਰੋਗ ਕਰਕੇ ਗਵਾਚ ਗਈ ਹੈ ਨਾ, ਬਾਹਰ ਦੇ ਪਦਾਰਥਾਂ ਦੀ ਮਿਠਾਸ ਉਹ ਅਨੁਭਵ ਨਹੀਂ ਜੇ ਕਰ ਸਕਦਾਗਾ। ਇਹਦੇ 'ਚ ਕੋਈ ਸ਼ੱਕ ਨਹੀਂ, ਜਰੇ ਜਰੇ ਵਿੱਚ ਬ੍ਰਹਮ ਜੀ ਦਾ ਵਾਸਾ ਹੈ, ਪਰ ਜਿੰਨਾ ਚਿਰ ਅੰਦਰੋਂ ਬ੍ਰਹਮ ਜੀ ਦਾ ਅਨੁਭਵ ਨਹੀਂ ਹੁੰਦਾ, ਬਾਹਰ ਅਨੁਭਵ ਨਹੀਂ ਹੋ ਸਕੇਗਾ। ਬੰਦਾ ਦਿਖਾਵਾ ਕਰ ਸਕਦਾ ਹੈ, ਬੰਦਾ ਪਾਖੰਡ ਕਰ ਸਕਦਾ ਹੈ, ਪਰ ਉਹ ਪਾਖੰਡ ਵੀ ਵਾਹਿਗੁਰੂ ਜੀ ਉਘੇੜ ਕੇ ਰੱਖ ਦਿੰਦੇ ਆ। ਸੋ ਇਹ ਸਮਝਣਾ ਪਏਗਾ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਅਖੀਰ ਤੇ ਜਾ ਕੇ ਮਹਾਰਾਜ ਨੇ ਸਪਸ਼ਟ ਕਰ ਦਿੱਤਾ, ਨਾਨਕ ਦਾਸ ਆਖਦਾ ਪਿਆ ਹੈ, ਰੱਬ ਜੀ ਦੀ ਬੰਦਗੀ ਤੋਂ ਬਿਨਾਂ ਬੰਦਿਆ ਤੂੰ ਆਪਣਾ ਜੀਵਨ ਵਿਅਰਥ ਗਵਾ ਲਿਆ ਹੈ। ਇੱਕ ਮੌਕਾ ਹੈ ਸਾਡੇ ਪਾਸ, ਇਹਨੂੰ ਨਾ ਗਵਾਈਏ, ਰੱਬ ਜੀ ਦੀ ਬੰਦਗੀ ਕਰੀਏ। ਬੰਦਗੀ ਕਰਨ ਦਾ ਢੰਗ ਸਾਹਿਬਾਂ ਨੇ ਆਪ ਦੱਸਿਆ। ਕਿਸੇ ਬੰਦੇ ਕੋਲੋਂ ਜਾਣਨ ਪੁੱਛਣ ਦੀ ਜ਼ਰੂਰਤ ਨਹੀਂ, ਸਾਡਾ ਗੁਰੂ ਸਮਰੱਥ ਹੈ ਜੇ। ਆਪਾਂ ਗੁਰੂ ਦੇ ਲੜ ਲੱਗੀਏ, ਆਪਾਂ ਬਾਣੀ ਦੇ ਲੜ ਲੱਗੀਏ, ਆਪਾਂ ਬਾਣੀ ਦੇ ਪਾਸੋਂ ਜਾਣਨ ਦੀ ਕੋਸ਼ਿਸ਼ ਕਰੀਏ। ਅੱਜ ਸਾਡੇ ਅੰਦਰ ਭਾਂਤ ਸੁਭਾਨ ਦੇ ਪਾਖੰਡੀ ਆ ਗਏ ਨੇ ਜੇ, ਉਹ ਬੇਅੰਤ ਤਰ੍ਹਾਂ ਦੇ ਢੰਗ ਤਰੀਕੇ ਦੱਸਦੇ ਪਏ ਨੇ ਕਿ ਇਸ ਤਰੀਕੇ ਨਾਲ ਰੱਬ ਜੀ ਨੂੰ ਚੇਤੇ ਕਰੋ, ਇਸ ਤਰੀਕੇ ਨਾਲ ਰੱਬ ਜੀ ਨੂੰ ਪੁਕਾਰੋ, ਆਹ ਢੰਗ ਨਾਲ ਉਹਨੂੰ ਯਾਦ ਕਰਨਾ ਚਾਹੀਦਾ ਹੈ। ਕਿਸੇ ਨੇ ਆਪਣੇ ਮਾਂ ਨੂੰ, ਬਾਪ ਨੂੰ ਪੁਕਾਰਨਾ ਹੋਵੇ ਤੇ ਉਹਦੇ ਲਈ ਸ਼ਬਦ ਬਣੇ ਹੋਏ ਨੇ, ਬਸ ਆਵਾਜ਼ ਦੇਣ ਦੀ ਜ਼ਰੂਰਤ ਹੈ। ਇਹ ਥੋੜ੍ਹੀ ਸਿੱਖਣਾ ਪਏਗਾ ਕਿਸੇ ਦੇ ਪਾਸੋਂ ਕਿ ਮਾਂ ਦਾ ਸਾਊਂਡ ਕਿਹੋ ਜਿਹਾ ਚਾਹੀਦਾ, ਬਾਪ ਦਾ ਸਾਊਂਡ ਕਿਹੋ ਜਿਹਾ ਚਾਹੀਦਾ ਨਾ। ਬਿਲਕੁਲ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਹੋਇਆ। ਬਸ ਗੁਰੂ ਸਮਝਾ ਰਿਹਾ ਹੈ, ਰੱਬ ਜੀ ਦੀ ਬੰਦਗੀ ਕਰਨੀ ਹੈ, ਰੱਬ ਜੀ ਦੀ ਇਬਾਦਤ ਕਰਨੀ ਹੈ, ਪਹਿਲਾਂ ਝੋਲੀ ਅੱਡ ਕੇ ਮੰਗ। ਜਦੋਂ ਵੱਡੇ ਵੱਡੇ ਮਹਾਂਪੁਰਖਾਂ ਨੂੰ ਇਹ ਮੰਗਣੀ ਪਈ ਹੈ, ਤੈਨੂੰ ਵੀ ਮੰਗਣੀ ਪਏਗੀ ਇਬਾਦਤ, ਤੈਨੂੰ ਵੀ ਬੰਦਗੀ ਮੰਗਣੀ ਪੈਣੀ ਹੈ ਜੇ, ਤੈਨੂੰ ਨਿਤਨੇਮ ਇਬਾਦਤ ਬਣਾਉਣਾ ਪੈਣਾ, ਬੰਦਗੀ ਬਣਾਉਣਾ ਪੈਣਾ। ਅਰਦਾਸ ਕਰਿਆ ਕਰ, ਜਿਵੇਂ ਬਾਬਾ ਫਰੀਦ ਸਾਹਿਬ ਕਰਦੇ ਆ ਨਾ, ਆਖਦੇ ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਤੂੰ ਵੀ ਅਰਦਾਸ ਕਰ, ਤੇਰੀ ਝੋਲੀ ਦੇ ਅੰਦਰ ਵੀ ਬੰਦਗੀ ਦੀ ਦਾਤ ਪਵੇ, ਇਬਾਦਤ ਦੀ ਦਾਤ ਪਵੇ। ਤੇ ਜਿਹੜੀ ਇਬਾਦਤ ਹੈ ਨਾ, ਇਹ ਮਨ ਦਾ, ਤਨ ਦਾ ਤੇ ਕਰਮ ਦਾ ਸੁਮੇਲ ਹੈ ਜੀ। ਮਨ, ਨਾਲ ਤਨ ਰਸਨਾ ਆ ਜਾਂਦੀ ਇਹਦੇ ਵਿੱਚ, ਤੇ ਨਾਲ ਜਿਹੜਾ ਆ ਗਿਆ ਇਹ ਕਰਮ, ਇਹਨਾਂ ਦਾ ਸੁਮੇਲ ਬਣਦਾ ਹੈ ਜੀ। ਮਨ ਬਚ ਕਰਮ ਦਾ ਸੁਮੇਲ ਹੈ। ਇਹ ਬਹੁਤ ਜ਼ਰੂਰੀ ਹੈ ਜੀ, ਇਸ ਤੋਂ ਬਿਨਾਂ ਗੱਲ ਨਹੀਂ ਬਣੇਗੀ। ਇਹ ਇਹ ਕਰਨਾ ਪਏਗਾ। ਇਹ ਸ਼ਰਵਣ ਮੇਰੇ ਸੱਚ ਹੈ ਸੁਣਨੇ ਨੂੰ ਪਠਾਏ। ਕੇਵਲ ਸੱਚ ਅੰਦਰ ਜਾਣਾ ਚਾਹੀਦਾ, ਝੂਠ ਨਹੀਂ ਜਾਣਾ ਚਾਹੀਦਾ, ਨਿੰਦਿਆ ਨਹੀਂ ਜਾਣੀ ਚਾਹੀਦੀ, ਚੁਗਲੀ ਨਹੀਂ ਜਾਣੀ ਚਾਹੀਦੀ। ਇਹ ਨੇਤਰੋ ਮੇਰੋ ਹਰ ਤੁਮੈ ਜੋ ਤਰੀ ਹਰ ਬਿਨਾ ਵਰਨਾ ਦੇਖੋ ਕੋਈ। ਮੈਨੂੰ ਕਿਸੇ ਦਾ ਤਨ ਦੇਖ ਕੇ ਕਾਮੁਕਤਾ ਨਹੀਂ ਅੰਦਰ ਪੈਦਾ ਹੋਣੀ ਚਾਹੀਦੀ, ਕਿਸੇ ਦਾ ਧਨ ਦੇਖ ਕੇ ਮੇਰੇ ਅੰਦਰ ਈਰਖਾ ਨਹੀਂ ਪੈਦਾ ਹੋਣੀ ਚਾਹੀਦੀ, ਕਿਸੇ ਦੀ ਤਰੱਕੀ ਦੇਖ ਕੇ ਮੇਰੇ ਅੰਦਰ ਈਰਖਾ ਸਾੜਾ ਨਹੀਂ ਪੈਦਾ ਹੋਣਾ ਚਾਹੀਦਾ ਗਾ ਜੀ। ਜਿਹੜੀ ਰਸਨਾ ਹੈ ਨਾ, ਇਹ ਇਹਦੀ ਜ਼ਿੰਮੇਵਾਰੀ ਹੈ ਜੀ। ਗੁਣ ਗੋਪਾਲ ਨਿਤ ਗਾਇਨ, ਇਹਦੇ ਨਾਲ ਝੂਠ ਤੇ ਮਾੜਾ ਨਹੀਂ ਜੇ ਬੋਲਣਾ ਗਾ। ਇਹ ਇਹ ਬੰਦਗੀ ਹੈ, ਇਹ ਇਬਾਦਤ ਹੈ। ਸੱਚੇ ਪਾਤਸ਼ਾਹ ਸਾਡੀ ਸਾਰਿਆਂ ਦੀ ਝੋਲੀ 'ਚ ਪਾਉਣ, ਇਹ ਜੀਵਨ ਵਿਅਰਥਾ ਨਾ ਚਲਾ ਜਾਏ। ਇਹੋ ਅਰਦਾਸ ਕਰੀਏ, ਮਹਾਰਾਜ ਤਰਸ ਕਰੋ ਸਾਡੇ ਉੱਤੇ, ਅਸੀਂ ਤੇ ਨਿਕੰਮੇ ਬੰਦੇ ਹਾਂ, ਤੁਸੀਂ ਮਿਹਰਾਂ ਮੱਤ ਦੇ ਮਾਲਕ ਹੋ, ਤੁਸੀਂ ਸਾਡੇ ਉੱਤੇ ਤਰਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।